ਚੋਣ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਸਾਡਾ ਉਪਰਾਲਾ ਹੈ ਕਿ ਨਵੇਂ ਵੋਟਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਤਦਾਨ ਕਰਨ ਦੇ ਲਈ ਜਾਗਰੂਕ ਕੀਤਾ ਜਾਵੇ, ਜਿਸ ਅਧੀਨ ਜ਼ਿਲ੍ਹੇ ਅੰਦਰ ਵੋਟਰ ਜਾਗਰੂਕਤਾ ਪ੍ਰੋਗਰਾਮ ਸਵੀਪ ਅਧੀਨ ਕਾਰਜ ਕੀਤੇ ਜਾ ਰਹੇ ਹਨ ਅਤੇ ਅੱਜ ਸਵੀਪ ਅਧੀਨ ਜ਼ਿਲ੍ਹੇ ਵਿੱਚ ਤਿੰਨ ਜਾਗਰੂਕਤਾ ਵੈਨਾਂ ਰਵਾਨਾ ਕੀਤੀਆਂ ਗਈਆਂ ਹਨ। ਇਹ ਪ੍ਰਗਟਾਵਾ ਸ਼੍ਰੀ ਅੰਕੁਰਜੀਤ ਸਿੰਘ, ਵਧੀਕ ਡਿਪਟੀ ਕਮਿਸ਼ਨਰ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਪਠਾਨਕੋਟ ਵਿਖੇ ਵੋਟਰ ਜਾਗਰੂਕਤਾ ਵੈਨ ਨੂੰ ਰਵਾਨਾ ਕਰਨ ਮਗਰੋਂ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਦਾਰ ਗੁਰਪ੍ਰੀਤ ਸਿੰਘ, ਜ਼ਿਲ੍ਹਾ ਨੋਡਲ ਅਫਸਰ ਸਵੀਪ, ਰਾਮ ਲੁਬਾਇਆ, ਜ਼ਿਲ੍ਹਾ ਲੋਕ ਸੰਪਰਕ ਅਫਸਰ, ਅਜੀਤ ਸੈਣੀ, ਯੋਗੇਸ਼ ਕੁਮਾਰ, ਵਿਨੋਦ ਕੁਮਾਰ ਅਤੇ ਹੋਰ ਵਿਭਾਗੀ ਕਰਮਚਾਰੀ ਵੀ ਹਾਜ਼ਰ ਸਨ।
ਅੱਜ ਆਪਾਂ ਜ਼ਿਲ੍ਹਾ ਪਠਾਨਕੋਟ ਵਿੱਚ ਮਾਨਯੋਗ ਏਡੀਸੀ ਅੰਕੁਰਜੀਤ ਸਿੰਘ ਜੀ ਵੱਲੋਂ ਸਾਡੀ ਵੋਟਰ ਜਾਗਰੂਕਤਾ ਵੈਨ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ ਹੈ, ਜੋ ਕਿ ਸਾਡੇ ਵੱਖ-ਵੱਖ ਜਿਹੜੇ ਇੱਥੇ ਕਨਸਟੀਚੁਐਂਸੀਆਂ ਨੇ ਉਹਦੇ ਵਿੱਚ ਜਾ ਕੇ ਔਰ ਆਪਣੀ ਵੋਟਰ ਨੂੰ ਜਾਗ ਵੋਟਰ ਨੂੰ ਜਾਗਰੂਕ ਕਰਨਗੇ। ਉਸ ਦੇ ਵਿੱਚ ਵੀ ਈ ਵੀ ਵੀ ਈ ਵੀ ਐਮ ਪੈਡ ਅਤੇ ਵੀ ਵੀ ਪੈਡ ਅਤੇ ਈ ਵੀ ਐਮ ਮਸ਼ੀਨਾਂ ਦੀ ਜਾਣਕਾਰੀ ਦਿੱਤੀ ਜਾਊਗੀ ਲੋਕਾਂ ਨੂੰ, ਤਾਂ ਕਿ ਲੋਕ ਕੋਈ ਵੋਟ ਤੋਂ ਵਾਂਝਾ ਨਾ ਰਹਿ ਸਕੇ। ਇਸ ਤੋਂ ਇਲਾਵਾ ਇਸ ਨੂੰ ਇਹ ਜਿਹੜੀ ਵੈਨ ਹੈ ਸਾਡੇ ਕੋਲ ਅਠਾਈ ਮਾਰਚ ਅਠਾਈ ਫਰਵਰੀ ਤੋਂ ਅੱਠ ਮਾਰਚ ਤੱਕ ਰਹੇਗੀ ਔਰ ਇੱਕ ਔਰ ਇੱਕ ਦਿਨ ਦੇ ਵਿੱਚ ਘੱਟ ਤੋਂ ਘੱਟ ਇਹ ਤੀਹ ਲੋਕੇਸ਼ਨਾਂ 'ਤੇ ਜਾਏਗੀ। ਔਰ ਸਾਡਾ ਮੇਨ ਏਮ ਇਹੋ ਹੀ ਹੈ ਕਿ ਸਾਡੇ ਜਿਹੜੇ ਪੀ ਡਬਲਿਊ ਡੀ ਵੋਟਰ ਨੇ, ਵੂਮਨ ਵੋਟਰ ਨੇ ਅਤੇ ਸਾਡੇ ਜਿਹੜੇ ਥਰਡ ਜੈਂਡਰ ਵੋਟਰ ਅਤੇ ਹੋਰ ਜਿਹੜੇ ਨਵੇਂ ਯੰਗ ਵੋਟਰਸ ਨੇ, ਉਹਨਾਂ ਸਾਰਿਆਂ ਨੂੰ ਦੇ ਵਿੱਚ ਚੰਗੀ ਤਰ੍ਹਾਂ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕੇ, ਤਾਂ ਕਿ ਸਾਡਾ ਇਸ ਵਾਰ ਜਿਹੜਾ ਸਾਡਾ ਟੀਚਾ ਵਾ ਪਚੱਤਰ ਪਰਸੈਂਟ ਤੋਂ ਅਸੀਂ ਪਾਰ ਕਰ ਸਕੀਏ। ਔਰ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਦੋ ਵੈਨ ਜਿਹੜੀਆਂ ਨੇ ਭੋਆ ਹਲਕਾ ਦੀਆਂ ਵੀ ਰਵਾਨਾ ਕੀਤੀਆਂ ਗਈਆਂ ਨੇ, ਜਿਹੜੀਆਂ ਭੋਆ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਜਾਣਗੀਆਂ ਔਰ ਉਹ ਵੀ ਵੀਵੀਪੈਟ ਅਤੇ ਵੀ ਈ ਵੀ ਐਮ ਮਸ਼ੀਨ ਦੀ ਲੋਕਾਂ ਨੂੰ ਜਾਣਕਾਰੀ ਦੇਣਗੇ ਅਤੇ ਨਾਲ ਹੀ ਜਿਹੜੇ ਦੂਸਰੇ ਯੰਗ ਵੋਟਰ ਜਾਂ ਕੋਈ P W D voter, woman voter ਨੇ, ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕਰਨਗੇ। ਧੰਨਵਾਦ।